ਜ਼ਿਲ੍ਹਾ ਪਰਿਸ਼ਦ ਸਾਡੇ ਵੱਡੇ ਭਾਜੀ ਭੁਪਿੰਦਰ ਸਿੰਘ ਠਾਕੁਰ ਮੁੰਨਾ ਜੀ ਔਰ ਬਲਾਕ ਸੰਮਤੀ ਮੇਰੇ ਵੱਡੇ ਵੀਰ ਪਵਨ ਕੁਮਾਰ ਫੌਜੀ ਸਾਹਿਬ, ਦੋਨੋਂ ਹੀ ਮਹਾਨ ਸ਼ਖਸੀਅਤਾਂ। ਇੱਕ ਸੋਸ਼ਲ ਨੇ ਜੋ ਕਿ ਬਹੁਤ ਸਾਲਾਂ ਤੋਂ ਮੁੰਨਾ ਭਾਜੀ ਲੋਕਾਂ ਦੇ ਵਿੱਚ ਸੇਵਾ ਕਰ ਰਹੇ ਨੇ।
ਅਸੀਂ ਯੂਥ ਨੂੰ ਵੀ ਇਹੀ ਸੁਨੇਹਾ ਲਾਉਣਾ ਚਾਹੁੰਦੇ ਆ ਕਿ ਜੇ ਤੁਸੀਂ ਇਦਾਂ ਦੇ ਇਨਸਾਨ ਨਾਲ ਜੁੜੋਗੇ ਤਾਂ ਕੋਈ ਚੰਗੀਆਂ ਗੱਲਾਂ ਸਿੱਖਣ ਨੂੰ ਮਿਲਣਗੀਆਂ, ਚੰਗੇ ਰਾਹ ਤੇ ਤੁਹਾਨੂੰ ਇਹ ਪਾਉਣਗੇ ਔਰ ਵਧੀਆ ਆਪਣੇ ਹਲਕੇ ਲਈ ਕੰਮ ਵੀ ਕਰਨਗੇ, ਜੇ ਇਹ ਆਪਣਾ ਸਾਡੇ ਲੋਕੀ ਇਹਨਾਂ ਨੂੰ ਜਿਤਾ ਕੇ ਅੱਗੇ ਭੇਜਦੇ ਭੇਜਦੇ ਨੇ।
ਜ਼ਿਲ੍ਹਾ ਪ੍ਰੀਸ਼ਦ ਦਾ ਮੁੰਨਾ ਠਾਕੁਰ ਜੀ ਇਲੈਕਸ਼ਨ ਭੁਪਿੰਦਰ ਸਿੰਘ ਲੜ ਰਹੇ ਨੇ। ਇੱਕ ਚੰਗੇ ਛਵੀ ਦੇ ਮਾਲਕ ਨੇ, ਵਧੀਆ ਇਨਸਾਨ ਨੇ ਜੀ, ਸਮਾਜ ਸੇਵੀ ਹੈ।
ਜਿਹੜੇ ਸਾਡੇ ਜ਼ਿਲ੍ਹਾ ਪਰਿਸ਼ਦ ਦੇ ਕੈਂਡੀਡੇਟ ਨੇ, ਖਾਸ ਕਰਕੇ ਮੁੰਨਾ ਠਾਕੁਰ ਜੀ, ਇਹ ਇੰਨੀ ਕੁ ਵਧੀਆ ਛਵੀ ਵਾਲੇ ਔਰ ਸਮਾਜ ਸੇਵੀ ਬੰਦੇ ਆ ਕਿ ਇਹਨਾਂ ਨੂੰ ਆਪਣੀ ਪਹਿਚਾਣ ਦੱਸਣ ਦੀ ਕੋਈ ਲੋੜ ਨਹੀਂ ਹੈ, ਕਿਉਂਕਿ ਪਿਛਲੇ ਕਾਫੀ ਸਮੇਂ ਤੋਂ ਇਹ ਸੋਸ਼ਲ ਰਹੇ ਨੇ, ਲੋਕਾਂ ਦੇ ਵਿੱਚ ਵਿਚਰਦੇ ਆ। ਦੂਸਰਾ ਜਿਹੜਾ ਪਾਰਟੀ ਦਾ ਵਰਕ ਹੈ, ਜਿਹੜੇ ਚੋਣ ਨਿਸ਼ਾਨ ਤੇ ਝਾੜੂ ਤੇ ਲੜ ਰਹੇ ਨੇ।
ਸਾਡੇ ਜ਼ਿਲ੍ਹਾ ਪ੍ਰੀਸ਼ਦ ਦੇ ਇਲੈਕਸ਼ਨ ਲੜ ਰਿਹਾ ਮੁੰਨਾ ਠਾਕੁਰ ਜੀ, ਉਹ ਜਿੱਤਣਗੇ। ਲੋਕੀ ਸਾਡਾ ਬਹੁਤ ਸਹਿਯੋਗ ਕਰ ਰਹੇ ਆ।
ਪਹਿਲੇ ਤੇ ਮੈਂ ਤੁਹਾਡੇ ਚੈਨਲ ਦੇ ਰਾਹੀਂ ਇਹ ਦੱਸਣਾ ਚਾਹਾਂਗਾ ਕਿ ਜਿਹੜਾ ਬਲਾਕ ਸੰਮਤੀ ਔਰ ਜ਼ਿਲ੍ਹਾ ਪਰਿਸ਼ਦ ਦਾ ਇਲੈਕਸ਼ਨ ਹੈ, ਉਸ ਵਿੱਚ ਆਮ ਆਦਮੀ ਪਾਰਟੀ ਨੂੰ ਬਹੁਤ ਵਧੀਆ ਲੋਕਾਂ ਵੱਲੋਂ ਰਿਸਪੌਂਸ ਮਿਲ ਰਿਹਾ ਹੈ, ਕਿਉਂਕਿ ਪਾਰਟੀ ਨੇ ਪਿਛਲੇ ਚਾਰ ਸਾਲ 'ਚ ਜੋ ਕਾਰਗੁਜ਼ਾਰੀ ਕੀਤੀ ਹੈ, ਉਹ ਮੈਨੂੰ ਨਹੀਂ ਲੱਗਦਾ ਪਿਛਲੇ ਸੱਤਰ ਸਾਲਾਂ 'ਚ ਪਹਿਲੀਆਂ ਸਰਕਾਰਾਂ ਨੇ ਕੀਤੀ ਹੈ। ਕਿਉਂਕਿ ਸਾਡੇ ਭੋਆ ਕੰਸਟੀਚੁਐਂਸੀ ਸਭ ਤੋਂ ਵੱਡੀ ਮੰਗ ਸੀਗੀ ਕਿ ਸਾਡੇ ਭੋਆ ਕੰਸਟੀਚੁਐਂਸੀ ਸਾਰੇ ਰੋਡ ਖਸਤਾ ਹਾਲਤ ਸੀਗੀ, ਪਰ ਮੰਤਰੀ ਸਾਹਿਬ ਜੀ ਨੇ ਚਾਰਾਂ ਸਾਲਾਂ ਵਿੱਚ ਭੋਆ ਨੂੰ ਬਿਲਕੁਲ ਬਦਲ ਕੇ ਰੱਖਤਾ ਹੈ, ਸੜਕਾਂ ਬਿਲਕੁਲ ਦਰੁਸਤ ਕਰ ਦਿੱਤੀਆਂ, ਜਿਨ੍ਹਾਂ ਨਾਲ ਲੋਕਾਂ ਨੇ ਸਾਨੂੰ ਉੱਥੋਂ ਤੱਕ ਕਹਿ ਤਾ ਕਿ ਤੁਹਾਨੂੰ ਇਲੈਕਸ਼ਨ ਦੇ ਵਿੱਚ ਵੋਟਾਂ ਮੰਗਣ ਦੀ ਜ਼ਰੂਰਤ ਨਹੀਂ ਹੈ, ਅਸੀਂ ਖੁਦ ਜਾ ਕੇ ਤੁਹਾਡੇ ਲਈ ਵੋਟਾਂ ਮੰਗ ਰਹੇ ਹਾਂ ਔਰ ਤੁਹਾਨੂੰ VOTING ਵੀ ਬੜੇ ਵਧੀਆ ਤਰੀਕੇ ਨਾਲ ਕਰਾਂਗੇ। ਤੇ ਨਾਲ ਦੀ ਨਾਲ ਮੈਂ ਦੱਸ ਦਵਾਂਗਾ ਕਿ ਮੇਰਾ ਪਿੰਡ ਕਟਾਰੂਚੱਕ ਔਰ ਮੇਰੇ ਪਿੰਡ ਤੋਂ ਜ਼ਿਲ੍ਹਾ ਪਰਿਸ਼ਦ ਸਾਡੇ ਵੱਡੇ ਭਾਜੀ ਭੁਪਿੰਦਰ ਸਿੰਘ ਠਾਕੁਰ ਮੁੰਨਾ ਜੀ ਔਰ ਬਲਾਕ ਸੰਮਤੀ ਮੇਰੇ ਵੱਡੇ ਵੀਰ ਪਵਨ ਕੁਮਾਰ ਫੌਜੀ ਸਾਹਿਬ, ਦੋਨੋਂ ਹੀ ਮਹਾਨ ਸ਼ਖਸੀਅਤਾਂ। ਇੱਕ ਸੋਸ਼ਲ ਨੇ ਜੋ ਕਿ ਬਹੁਤ ਸਾਲਾਂ ਤੋਂ ਮੁੰਨਾ ਭਾਜੀ ਲੋਕਾਂ ਦੇ ਵਿੱਚ ਸੇਵਾ ਕਰ ਰਹੇ ਨੇ ਔਰ ਦੂਸਰੀ ਸਾਈਡ ਸਾਡੇ ਪਵਨ ਕੁਮਾਰ ਫੌਜੀ ਸਾਹਿਬ, ਜਿਨ੍ਹਾਂ ਨੇ ਸਤਾਰਾਂ ਸਾਲ ਫੌਜ 'ਚ ਨਿਭਾਏ ਹੈ ਔਰ ਪਿਛਲੇ ਪੰਜਾਂ ਸਾਲਾਂ ਤੋਂ ਲਗਾਤਾਰ ਲੋਕਾਂ ਦੇ ਵਿੱਚ ਰਹਿ ਕੇ ਪੋਲੀਟੀਕਲੀ ਔਰ ਹਰ ਅ, ਤਰੀਕੇ ਨਾਲ ਲੋਕਾਂ ਦੀ ਮਦਦ ਕਰ ਰਹੇ ਨੇ। ਤੇ ਮੈਂ ਆਪਣੇ ਇਲਾਕਾ ਵਾਸੀਆਂ ਨੂੰ ਇਹੀ ਬੇਨਤੀ ਕਰਾਂਗਾ ਕਿ ਚੌਦਾਂ ਤਰੀਕ ਨੂੰ ਆਉਣ ਵਾਲੀਆਂ ਵੋਟਾਂ ਦੇ ਵਿੱਚ ਸਭ ਤੋਂ ਵੱਧ ਵੋਟਾਂ ਪਾ ਕੇ ਸਾਡੇ ਬਲਾਕ ਸੰਮਤੀ ਮੈਂਬਰ ਔਰ ਸਾਡੇ ਜ਼ਿਲ੍ਹਾ ਪਰਿਸ਼ਦ ਮੈਂਬਰਾਂ ਨੂੰ ਵੱਡੀ ਲੀਡ ਨਾਲ ਜਿਤਾਓ, ਤਾਂ ਕਿ ਤੁਹਾਡੀ ਅੱਗੇ ਹੀ ਬਹੁਤ ਵਧੀਆ ਕੰਮ ਚੱਲ ਰਹੇ ਨੇ ਸਾਡੇ ਹਲਕੇ 'ਚ ਤੇ ਆਉਣ ਵਾਲੇ ਸਮੇਂ 'ਚ ਵੀ ਹੋਰ ਵਧੀਆ ਕੰਮ ਚੱਲਣ। ਧੰਨਵਾਦ ਜੀ।
ਹਾਂਜੀ ਭਾਜੀ, ਲਗਾਤਾਰ ਚੋਣ ਪ੍ਰਚਾਰ ਜਾਰੀ ਹੈਗਾ, ਕਿੱਦਾਂ ਦਾ ਰਿਸਪੌਂਸ ਲੋਕਾਂ ਤੋਂ ਮਿਲ ਰਿਹਾ?
ਅ, ਸਭ ਤੋਂ ਪਹਿਲਾਂ ਕੇਆਰਟੀ ਨਿਊਜ਼ ਦੇ ਦਰਸ਼ਕਾਂ ਨੂੰ ਮੇਰੇ ਵੱਲੋਂ ਨਮਸਕਾਰ, ਸਤਿ ਸ਼੍ਰੀ ਅਕਾਲ। ਜਿਵੇਂ ਕਿ ਸਾਰਿਆਂ ਨੂੰ ਪਤਾ ਵੀ ਬਲਾਕ ਸੰਮਤੀ ਔਰ ਜ਼ਿਲ੍ਹਾ ਪਰਿਸ਼ਦ ਚੋਣਾਂ ਦਾ ਆਗਾਜ਼ ਹੋ ਚੁੱਕਿਆ, ਚੌਦਾਂ ਅ, ਤਰੀਕ ਨੂੰ VOTING ਹੋਣੀ ਹੈ। ਇਸ ਦੇ ਉਪਲਕਸ਼ ਵਿੱਚ ਆਪਾਂ ਅ, ਡੋਰ ਟੂ ਡੋਰ ਜਾ ਰਹੇ ਹਾਂ ਔਰ ਲੋਕਾਂ ਦੇ ਚਿਹਰੇ ਤੇ ਇੱਕ ਖੁਸ਼ੀ ਦਾ ਮਾਹੌਲ ਆ। ਉਹ ਜਦੋਂ ਅਸੀਂ ਅ, ਲੋਕਾਂ ਕੋਲ ਪੁੱਛਦੇ ਹਾਂ ਵੀ ਅ, ਕੀ ਗੱਲ ਆ, ਪਾਰਟੀ ਨੇ ਕਿੱਦਾਂ ਦੇ ਕੰਮ ਕੀਤੇ ਆ, ਤੇ ਸਾਨੂੰ ਦੱਸਣ ਦੀ ਲੋੜ ਨਹੀਂ ਪੈਂਦੀ। ਲੋਕੀ ਆਪ ਮੁਹਾਰੇ ਸਾਨੂੰ ਕਹਿੰਦੇ ਆ ਵੀ ਅ, ਮੰਤਰੀ ਸਾਹਿਬ ਦੇ ਚਾਰ ਸਾਲ ਦੀ ਜਿਹੜੀ ਕਾਰਜਕਾਰੀ ਆ ਔਰ ਆਮ ਆਦਮੀ ਪਾਰਟੀ ਸਰਕਾਰ ਦੀ ਜਿਹੜੀ ਕਾਰਜਕਾਰੀ ਆ, ਭਗਵੰਤ ਮਾਨ ਸਰਕਾਰ ਨੇ ਤੇ ਮੰਤਰੀ ਸਾਹਿਬ ਨੇ ਆਪਣੇ ਹਲਕੇ ਵਿੱਚ ਇੰਨੇ ਕੀ ਵਧੀਆ ਕੰਮ ਕੀਤੇ ਆ ਕਿ ਤੁਹਾਨੂੰ ਵੋਟਾਂ ਮੰਗਣ ਦੀ ਲੋੜ ਨਹੀਂ ਆ। ਲੋਕੀ ਖੁਦ ਦੱਸਦੇ ਪਏ ਆ, ਸਾਡੇ ਪਿੰਡ ਜਿਹੜੇ ਕੰਮ ਅੱਜ ਤੋਂ ਤੀਹ ਚਾਲੀ ਸਾਲ ਪਹਿਲਾਂ ਨਹੀਂ ਹੋ ਸੀਗੇ ਹੋਏ ਸੀਗੇ, ਉਹ ਪਿੰਡਾਂ ਵਿੱਚ ਕੰਮ ਹੋਏ ਆ। ਪਿੰਡਾਂ ਦੇ ਨਾਲ ਨਾਲ ਜੇ ਮੈਂ ਗੱਲ ਕਰਾਂ ਕਰਾਂ ਸਾਡੇ ਹਲਕੇ ਵਿੱਚ ਰੋਡਾਂ ਦੀ ਬਹੁਤ ਵੱਡੀ ਅ, ਸਮੱਸਿਆ ਸੀਗੀ। ਲੋਕਾਂ ਨੂੰ ਖਾਸ ਕਰ ਅ, ਟੁੱਟੇ ਰੋਡਾਂ ਨਾਲ ਵਾਹ ਪੈਂਦਾ ਸੀਗਾ, ਅ, ਕਈ ਐਕਸੀਡੈਂਟ ਵੀ ਇਹ ਰੋਡਾਂ ਤੇ ਹੋਏ ਆ ਔਰ ਅ, ਲੋਕਾਂ ਦੀ ਇੱਕੋ ਹੀ ਮੰਗ ਰਹਿੰਦੀ ਸੀਗੀ ਕਿ ਅ, ਬਾਕੀ ਸਾਨੂੰ ਕੁਛ ਨਹੀਂ ਚਾਹੀਦਾ, ਇਹ ਜਿਹੜੇ ਸਾਡੇ ਟੁੱਟੇ ਰੋਡ ਆ ਇਹਨਾਂ ਤੋਂ ਅ, ਸਾਨੂੰ ਅ, ਆਪਣਾ ਵਧੀਆ ਰੋਡ ਬਣਾ ਕੇ ਸਾਨੂੰ ਦਿਓ। ਤੇ ਉਹ ਮੰਤਰੀ ਸਾਹਿਬ ਨੇ ਅ, ਜਿਹੜੇ ਰੋਡ ਪਹਿਲਾਂ ਬਣੇ ਸੀਗੇ, ਪਹਿਲਾਂ ਰੋਡ ਬ- ਅ, ਬਣੇ ਸੀਗੇ ਵੀ ਅ, ਰਿਪੇਅਰਾਂ ਵਿੱਚ ਰੋਡ ਬਣ ਜਾ- ਬਣ ਜਾਂਦੇ ਸੀ, ਲੇਕਿਨ ਬੇਸ਼ੱਕ ਥੋੜ੍ਹਾ ਡਿਲੇ ਹੋਏ ਆ। ਇਹ ਜਿਹੜੇ ਰੋਡ ਹੁਣ ਬਣੇ ਆ, ਇਹ ਪਲਾਨ ਅ, ਰੋਡ ਵਿੱਚ ਪੈ ਕੇ ਅ, ਵਧੀਆ ਮਜ਼ਬੂਤੀ ਨਾਲ ਰੋਡ ਬਣੇ ਆ ਔਰ ਲੋਕੀ ਆਪ ਮੁਹਾਰੇ ਕਹਿੰਦੇ ਆ ਕਿ ਜਿਹੜੇ ਹੁਣ ਰੋਡ ਬਣੇ ਆ ਇਹ ਕਾਫੀ ਅੱਛੇ ਰੋਡ ਆ ਔਰ ਕਾਫੀ ਦੇਰ ਤੱਕ ਇਹ ਰੋਡ ਅ, ਨਹੀਂ ਟੁੱਟਣਗੇ। ਇਹਦੇ ਨਾਲ ਨਾਲ ਅ, ਸਰਕਾਰ ਦੇ ਜਿਹੜੇ ਕੰਮ ਗਿਣਾਈਏ ਉਹ ਵੀ ਵਧੀਆ। ਲੇਕਿਨ ਅੱਜ ਮੈਂ ਜਿਹੜੀ ਖਾਸ ਤੌਰ ਤੇ ਜਿਸ ਮੁੱਦੇ ਤੇ ਗੱਲ ਕਰਾਂਗਾ, ਉਸ ਉਹ ਆ ਸਾਡੀ ਜ਼ਿਲ੍ਹਾ ਪਰਿਸ਼ਦ ਬਲਾਕ ਸੰਮਤੀਆਂ। ਸਰਕਾਰ ਨੇ ਜਿਹੜੇ ਜ਼ਿਲ੍ਹਾ ਪਰਿਸ਼ਦ ਅ, ਘਰੋਟੇ ਤੋਂ ਉਮੀਦਵਾਰ ਐਲਾਨੇ ਨੇ ਭੁਪਿੰਦਰ ਸਿੰਘ ਠਾਕੁਰ ਜੀ, ਮੈਂ ਇਹਨਾਂ ਬਾਰੇ ਵੀ ਤੁਹਾਨੂੰ ਥੋੜ੍ਹੀ ਜਿਹੀ ਅ, ਜਾਣਕਾਰੀ ਦੇਦਾ ਤੁਹਾਡੇ ਦਰਸ਼ਕਾਂ ਨੂੰ ਵੀ ਬ- ਬੜੇ ਹੀ ਸਾਫ ਸੁਥਰੇ ਨੇਕ ਦਿਲ ਇਨਸਾਨ ਨੇ ਔਰ ਸਮਾਜ ਸੇਵੀ ਨੇ। ਸਮਾਜ ਸੇਵਾ ਤੋਂ ਭਾਵ ਹੁਣ ਤੱਕ ਇਹਨਾਂ ਨੇ ਜਿਹੜਾ ਆਪਣਾ ਖੂਨ ਦਾਨ ਆ, ਜਿਹੜਾ ਅ, ਲੋਕੀ ਆਮ ਤੌਰ ਤੇ ਬਲੱਡ ਡੋਨੇਟ ਕਰਨ ਨੂੰ ਥੋੜ੍ਹਾ ਡਰਦੇ ਆ, ਲੇਕਿਨ ਇਹਨਾਂ ਨੇ ਪਚਾਸੀ ਵਾਰ ਆਪਣਾ ਬਲੱਡ ਡੋਨੇਟ ਕਰ ਚੁੱਕੇ ਆ ਔਰ ਇਸ ਅ, ਕੰਮ ਲਈ ਇਹਨਾਂ ਨੂੰ ਹਿਮਾਚਲ ਗੌਰਮੈਂਟ ਨੇ ਵੀ ਸਮਾ- ਸ- ਸਨਮਾਨਿਤ ਕੀਤਾ ਔਰ ਪੰਜਾਬ ਸਰਕਾਰ ਨੇ ਵੀ ਸਨਮਾਨਿਤ ਕੀਤਾ ਹੋਇਆ। ਅੱਛੇ ਇਨਸਾਨ ਨੇ ਔਰ ਅਸੀਂ ਯੂਥ ਨੂੰ ਵੀ ਇਹੀ ਸੁਨੇਹਾ ਲਾਉਣਾ ਚਾਹੁੰਦੇ ਆ ਕਿ ਜੇ ਤੁਸੀਂ ਇੱਦਾਂ ਦੇ ਇਨਸਾਨ ਨਾਲ ਜੁੜੋਗੇ ਤਾਂ ਕੋਈ ਚੰਗੀਆਂ ਗੱਲਾਂ ਸਿੱਖਣ ਨੂੰ ਮਿਲਣਗੀਆਂ, ਚੰਗੇ ਰਾਹ ਤੇ ਤੁਹਾਨੂੰ ਇਹ ਪਾਉਣਗੇ ਔਰ ਵਧੀਆ ਆਪਣੇ ਹਲਕੇ ਲਈ ਕੰਮ ਵੀ ਕਰਨਗੇ। ਜੇ ਇਹ ਆਪਣਾ ਸਾਡੇ ਲੋਕੀ ਇਹਨਾਂ ਨੂੰ ਜਿਤਾ ਕੇ ਅੱਗੇ ਭੇਜਦੇ ਭੇਜਦੇ ਨੇ ਤੇ ਬੜੇ ਵਧੀਆ ਅ, ਮਾਹੌਲ ਆ। ਆਪਣੇ ਬਲਾਕ ਸੰਮਤੀ ਵੀ ਜਿੱਤਣ ਅ, ਜਿੱਤਣਗੇ ਜਿੰਨੇ ਵੀ ਸਾਡੇ ਕੈਂਡੀਡੇਟ ਖ- ਖੜੇ ਆ। ਲੋਕਾਂ ਦੀ ਆਪ ਮੁਹਾਰੇ ਆਵਾਜ਼ ਹੈ ਤੇ ਮੈਂ ਇੰਨੀ ਗੱਲ ਕਹਿੰਦਾ ਆਪਣੀ ਗੱਲ ਸਮਾਪਤ ਕਰਦਾ। Thank you.
ਹਾਂਜੀ ਬਾਈ।
ਸਭ ਤੋਂ ਪਹਿਲਾਂ ਤਾਂ ਮੈਂ ਇਸ ਸਰਕਾਰ ਦਾ ਬਹੁਤ ਬਹੁਤ ਧੰਨਵਾਦ ਕਰਦਾ, ਜਿਹਨਾਂ ਕਿ ਸਾਡੇ ਘਰੋਟਾ ਤੋਂ ਲੈ ਕੇ ਦੀਨਾਨਗਰ ਤੱਕ ਰੋਡ ਦੀ ਇੰਨੀ ਖਸਤਾ ਹਾਲਤ ਸੀ ਕੋਈ ਉੱਧਰ ਚੱਲਣਾ ਮੋਟਰਸਾਈਕਲ ਗੱਡੀਆਂ ਨੂੰ ਬਹੁਤ ਔਖਾ ਸੀ। ਮੰਤਰੀ ਸਾਹਿਬ ਨੇ ਬਹੁਤ ਵਧੀਆ ਨਾਲ ਉਹ ਰੋਡ ਬਣਾਇਆ, ਪਲਾਨ ਰੋਡ ਦੇ ਵਿੱਚ ਸਾਡੇ ਇਲਾਕੇ ਦਾ ਜੀ ਕੋਹੜ ਕੱਢਿਆ। ਤੇ ਜਿਹੜਾ ਜ਼ਿਲ੍ਹਾ ਪ੍ਰੀਸ਼ਦ ਦਾ ਮੁੰਨਾ ਠਾਕੁਰ ਜੀ ਇਲੈਕਸ਼ਨ ਭੁਪਿੰਦਰ ਸਿੰਘ ਲੜ ਰਹੇ ਨੇ, ਇੱਕ ਚੰਗੇ ਛਵੀ ਦੇ ਮਾਲਕ ਨੇ, ਵਧੀਆ ਇਨਸਾਨ ਨੇ ਜੀ, ਸਮਾਜ ਸੇਵੀ ਹੈ। ਇਹਨਾਂ ਨਾਲ ਅਸੀਂ ਪੂਰਾ ਸਹਿਯੋਗ ਕਰ ਰਹੇ ਹਾਂ। ਤੇ ਸਾਡੇ ਹਲਕਾ ਆਪਣੇ ਜਿਹੜੇ ਬਲਾਕ ਸੰਮਤੀ ਦੇ ਉੱਧਰ ਸਾਡੇ ਏਰੀਏ ਦੇ ਹੈਗੇ ਆ, ਉਹ ਬਲਜੀਤ ਜੀ ਹੈਗੇ ਆ ਨਾ। ਇਹਨਾਂ ਕੋਲ ਦਸ ਪਿੰਡ ਆ ਔਰ ਦਸ ਦੇ ਵਿੱਚੋਂ ਹੀ ਸਾਡੀ ਬਹੁਤ ਵਧੀਆ ਰਿਸਪੌਂਸ ਮਿਲ ਰਿਹਾ। ਜਿਹੜੇ ਪਿੰਡ 'ਚ ਅਸੀਂ ਜਾਣਦੇ ਹਾਂ, ਸਾਨੂੰ ਵਧੀਆ ਰਿਸਪੌਂਸ ਮਿਲ ਰਿਹਾ ਤੇ ਅਸੀਂ ਬਲਜੀਤ ਨੂੰ ਵਧੀਆ ਤਰੀਕੇ ਨਾਲ ਜਿਤਾਵਾਂਗੇ ਜੀ। ਓਕੇ, ਧੰਨਵਾਦ ਜੀ।
ਸਭ ਤੋਂ ਪਹਿਲੇ ਮੈਂ KRT news ਦੇ ਮਾਧਿਅਮ ਰਾਹੀਂ ਸਾਰੇ ਹੀ KRT ਦੇ ਸਰੋਤਿਆਂ ਨੂੰ ਤੇ ਆਪਣੇ ਹਲਕਾ ਨਿਵਾਸੀਆਂ ਨੂੰ ਨਮਸਕਾਰ ਕਰਦਾ। ਅੱਜ ਅਸੀਂ ਜਿਹੜੀ ਚੋਣ ਮੁਹਿੰਮ ਦੇ ਦੌਰਾਨ ਜ਼ਿਲ੍ਹਾ ਪਰਿਸ਼ਦ ਬਲਾਕ ਸੰਮਤੀ ਦੇ ਦੌਰਾਨ ਵੱਖ-ਵੱਖ ਪਿੰਡਾਂ ਦੇ ਵਿੱਚ ਗਏ ਆ। ਜਿਹੜੇ ਸਾਡੇ ਜ਼ਿਲ੍ਹਾ ਪਰਿਸ਼ਦ ਦੇ ਕੈਂਡੀਡੇਟ ਨੇ, ਖਾਸ ਕਰਕੇ ਮੁੰਨਾ ਠਾਕੁਰ ਜੀ, ਇਹ ਇੰਨੀ ਕੁ ਵਧੀਆ ਛਵੀ ਵਾਲੇ ਔਰ ਸਮਾਜ ਸੇਵੀ ਬੰਦੇ ਆ ਕਿ ਇਹਨਾਂ ਨੂੰ ਆਪਣੀ ਪਹਿਚਾਣ ਦੱਸਣ ਦੀ ਕੋਈ ਲੋੜ ਨਹੀਂ ਹੈਗੀ, ਕਿਉਂਕਿ ਪਿਛਲੇ ਕਾਫੀ ਸਮੇਂ ਤੋਂ ਇਹ ਸੋਸ਼ਲ ਰਹੇ ਨੇ, ਲੋਕਾਂ ਦੇ ਵਿੱਚ ਵਿਚਰਦੇ ਆ। ਦੂਸਰਾ ਜਿਹੜਾ ਪਾਰਟੀ ਦਾ ਵਰਕ ਹੈ, ਜਿਹੜੇ ਚੋਣ ਨਿਸ਼ਾਨ ਤੇ ਝਾੜੂ ਤੇ ਲੜ ਰਹੇ ਨੇ, ਪਾਰਟੀ ਦੀ ਜਿਹੜੀ ਕਾਰਗੁਜ਼ਾਰੀ ਦੀ ਗੱਲ ਕਰੀਏ ਤਾਂ ਪਾਰਟੀ ਨੇ ਵੀ ਜਿਹੜਾ ਸ਼ੁਰੂ ਤੋਂ ਮੁੱਦਾ ਸੀਗਾ ਲੋਕਾਂ ਦਾ, ਉਹ ਇਹੀ ਸੀਗਾ ਕਿ ਚੰਗੀ ਐਜੂਕੇਸ਼ਨ ਔਰ ਚੰਗੀ ਹੈਲਥ ਨੂੰ ਲੈ ਕੇ, ਔਰ ਉਸੇ ਰਿਗਾਰਡਿੰਗ ਸਾਰੇ ਸਮਾਰਟ ਸਕੂਲ ਬਣੇ ਨੇ, ਆਮ ਆਦਮੀ ਕਲੀਨਿਕ ਬਣੇ ਨੇ, ਹਰ ਗਲੀ ਮੁਹੱਲੇ ਦੇ ਵਿੱਚ ਆਮ ਆਦਮੀ ਕਲੀਨਿਕ ਹੈਗਾ ਜਿੱਥੇ ਵਧੀਆ ਮੈਡੀਸਿਨ ਹੈਗੀ ਹੈ, ਵਧੀਆ ਡਾਕਟਰ ਪ੍ਰੋਵਾਈਡ ਕਰਵਾਏ ਆ, ਹੋਸਪਿਟਲਾਈਜ਼ ਨੂੰ ਵਧੀਆ ਕੀਤਾ। ਸੋ ਇਹ ਜਿਹੜੇ ਪਬਲਿਕਲੀ ਮੁੱਦੇ ਸੀਗੇ ਆਮ ਤੌਰ ਤੇ ਲੋਕਾਂ ਦੇ ਪਿਛਲੇ ਸੱਤਰ ਸਾਲ ਤੋਂ, ਉਹਨਾਂ ਨੂੰ ਆਪਾਂ ਠੀਕ ਕੀਤਾ, ਉਹਨਾਂ ਦੇ ਵਧੀਆ ਚੱਲ ਰਹੇ ਆ ਤੇ ਸਰਕਾਰ ਦੀ ਕਾਰਗੁਜ਼ਾਰੀ ਨੂੰ ਲੈ ਕੇ ਵੀ ਸਾਨੂੰ ਮਤਲਬ ਵਧੀਆ ਹੁੰਗਾਰਾ ਮਿਲ ਰਿਹਾ, ਅਸੀਂ ਵਧੀਆ ਲੀਡ ਲੈ ਕੇ ਜਿੱਤਾਂਗੇ। ਧੰਨਵਾਦ।
ਲਗਾਤਾਰ ਤੁਸੀਂ ਕੰਪੇਨਿੰਗ ਦੇ ਵਿੱਚੋਂ ਕਿੱਦਾਂ ਦਾ ਰੁਝਾਨ ਹੈ ਲੋਕਾਂ ਦਾ?
ਸਭ ਤੋਂ ਪਹਿਲਾਂ ਤੁਹਾਡੀ ਟੀਮ ਦਾ ਬਹੁਤ ਧੰਨਵਾਦ ਆ ਮੈਂ। ਦੇਖਿਓ, ਸਾਨੂੰ ਪਿੰਡਾਂ ਵਿੱਚ ਬਹੁਤ ਵਧੀਆ ਹੁੰਗਾਰਾ ਮਿਲ ਰਿਹਾ। ਹੁੰਗਾਰਾ ਇਸ ਕਰਕੇ ਵਧੀਆ ਮਿਲ ਰਿਹਾ ਕਿਉਂਕਿ ਮੰਤਰੀ ਸਾਹਿਬ ਨੇ ਜਿਹੜੇ ਚਾਰ ਸਾਲ ਆਪਣੇ ਕੰਮ ਕੀਤੇ ਨੇ, ਉਹ ਬਹੁਤ ਵਧੀਆ ਕੰਮ ਕਰ ਕੀਤੇ ਆ। ਸਾਡੇ ਜ਼ਿਲ੍ਹਾ ਪ੍ਰੀਸ਼ਦ ਦੇ ਇਲੈਕਸ਼ਨ ਲੜ ਰਹੇ ਆ ਮੁੰਨਾ ਠਾਕੁਰ ਜੀ, ਉਹ ਜਿੱਤਣਗੇ। ਲੋਕੀ ਸਾਡਾ ਬਹੁਤ ਸਹਿਯੋਗ ਕਰ ਰਹੇ ਆ। ਸਾਡੇ ਇਲੈਕਸ਼ਨ ਲੜ ਰਹੇ ਆ ਸੰਮਤੀ ਪਵਨ ਜੀ, ਆਂਦੇ ਕੰਮ ਕਾਰ ਵੀ ਬਹੁਤ ਵਧੀਆ ਨੇ, ਵਧੀਆ ਚਿਹਰੇ ਆ। ਅਸੀਂ ਠੋਕ ਵਜਾ ਕੇ ਜਿੱਤਾਂਗੇ ਜੀ। ਧੰਨਵਾਦ।